Hello student, this is Gurpreet. Welcome to my YouTube channel D Studies. ਅੱਜ ਦਾ ਆਪਣਾ ਜੋ ਵੀਡੀਓ ਰਹਿਣ ਵਾਲਾ ਹੈ, ਉਹਨਾਂ ਬੱਚਿਆਂ ਲਈ ਬਹੁਤ ਹੀ ਇੰਪੋਰਟੈਂਟ ਰਹਿਣ ਵਾਲਾ ਹੈ ਜਿਨ੍ਹਾਂ ਨੇ ਕਿ 8ਵੀਂ ਕਲਾਸ ਦੇ ਜੋ ਕਿ ਮਾਰਚ 2024 ਦੇ ਐਗਜ਼ਾਮ ਦਿੱਤੇ ਸੀ ਤੇ ਉਹਨਾਂ ਵਿੱਚੋਂ ਰੀਪੇਅਰ ਆਈ ਸੀਗੀ। ਤੇ ਅੱਜ ਆਪਾਂ ਆਪਣੀ ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਨ ਜਾ ਰਹੇ ਹਾਂਗੇ 8ਵੀਂ ਕਲਾਸ ਦੇ ਉਹਨਾਂ ਬੱਚਿਆਂ ਦੀ ਜਿਨ੍ਹਾਂ ਦੀ ਕਿ ਰੀਪੇਅਰ ਆਈ ਸੀਗੀ ਤੇ ਉਸ ਦੀ ਲਾਸਟ ਡੇਟ ਦੀ ਗੱਲ ਕਰਨ ਜਾ ਰਹੇ ਹਾਂ ਕਿ ਜੋ ਕਿ ਆਨਲਾਈਨ ਫਾਰਮ ਫਿਲ ਹੋ ਰਹੇ ਨੇ, ਉਸ ਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਹਰ ਨੋਟੀਫਿਕੇਸ਼ਨ ਦੀ ਜੋ ਜਾਣਕਾਰੀ ਹੈ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਸਪਲੀਮੈਂਟਰੀ ਪ੍ਰੀਖਿਆ ਬਾਰੇ, ਜੋ ਕਿ 8th class ਦੀ ਹੈ। ਤਾਂ ਜੋ ਕਿ ਇਸ ਦੇ ਬਾਰੇ ਜੋ ਕਿ ਇੱਕ ਆਫੀਸ਼ੀਅਲ ਲੈਟਰ ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਕੀਤਾ ਗਿਆ ਏ। ਤਾਂ ਇਹ ਜੋ ਮਿਤੀ 23/5/2024 ਨੂੰ ਆਫੀਸ਼ੀਅਲ ਲੈਟਰ ਸੀਗਾ ਜੋ ਕਿ ਜਾਰੀ ਕੀਤਾ ਗਿਆ ਸੀਗਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ। ਤਾਂ ਦੇਖਦੇ ਹਾਂ ਕਿ ਇਸ ਵਿੱਚ ਕੀ ਦੱਸਿਆ ਗਿਆ ਏ। ਤਾਂ ਰੀਡ ਕਰਦੇ ਹਾਂ ਇਸ ਨੂੰ। ਆਪ ਜੀ ਦੇ ਧਿਆਨ ਵਿੱਚ ਲਿਆਂਦਾ ਜਾਂਦਾ ਹੈ ਕਿ ਆਪ ਜੀ ਨੂੰ ਪਹਿਲਾਂ ਵੀ ਪੱਤਰ ਨੰਬਰ 512 ਮਿਤੀ 17/5/2024, ਯਾਨੀ ਕਿ 17 ਮਈ 2024 ਰਾਹੀਂ 8ਵੀਂ ਸ਼੍ਰੇਣੀ ਦੀ ਸਪਲੀਮੈਂਟਰੀ ਪ੍ਰੀਖਿਆ ਜੁਲਾਈ ਦੇ ਪਹਿਲੇ ਹਫ਼ਤੇ ਬੋਰਡ ਵੱਲੋਂ ਕਰਵਾਉਣ ਸੰਬੰਧੀ ਸੂਚਿਤ ਕੀਤਾ ਗਿਆ ਸੀ। ਇਹ ਪ੍ਰੀਖਿਆ ਦਫ਼ਤਰ ਵੱਲੋਂ ਸਥਾਪਿਤ ਪ੍ਰੀਖਿਆ ਕੇਂਦਰਾਂ ਵਿੱਚ ਕਰਵਾਈ ਜਾਵੇਗੀ। ਜਿਹੜੇ ਪ੍ਰੀਖਿਆਰਥੀ ਦੀ ਮਾਰਚ 2024 ਦੀ ਪ੍ਰੀਖਿਆ ਵਿੱਚ ਰੀਪੇਅਰ ਆਈ ਹੈ, ਪ੍ਰੀਖਿਆਰਥੀਆਂ ਦੀ ਸੂਚੀ ਨੱਥੀ ਕੀਤੀ ਜਾਂਦੀ ਹੈ, ਉਹ ਆਪਣੇ ਪ੍ਰੀਖਿਆ ਫਾਰਮ ਸ਼ਡਿਊਲ ਅਨੁਸਾਰ ਆਨਲਾਈਨ ਅਪਲਾਈ ਕਰ ਸਕਦੇ ਹਨ। ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਆਪਣੇ ਅਧੀਨ ਆਉਂਦੇ ਸਕੂਲ ਮੁਖੀਆਂ ਨੂੰ ਹਦਾਇਤ ਕਰਨ ਦੀ ਖੇਚਲ ਕਰਨ ਕਿ ਜਿਹੜੇ ਸਕੂਲਾਂ ਦੇ ਪ੍ਰੀਖਿਆਰਥੀਆਂ ਦੀ ਰੀਪੇਅਰ ਆਈ ਹੈ, ਸਕੂਲ ਮੁਖੀ ਆਪਣੇ ਪੱਧਰ 'ਤੇ ਪ੍ਰੀਖਿਆਰਥੀਆਂ ਨਾਲ ਤਾਲਮੇਲ ਕਰਨ ਉਪਰੰਤ ਬਿਨਾਂ ਲੇਟ ਫੀਸ ਮਿਤੀ 27/5/2024 ਤੱਕ, ਯਾਨੀ ਕਿ 27 ਮਈ 2024 ਤੱਕ ਆਪਣੀ ਫੀਸ ਅਤੇ ਫਾਰਮ ਆਨਲਾਈਨ ਬੋਰਡ ਦੀ ਵੈੱਬਸਾਈਟ, ਜੋ ਕਿ ਹੈ www.pseb.ac.in 'ਤੇ ਜਾ ਕੇ ਭਰ ਸਕਦੇ ਹਨ। ਪ੍ਰੀਖਿਆਰਥੀਆਂ ਦੇ ਭਵਿੱਖ ਨੂੰ ਮੁੱਖ ਰੱਖਦੇ ਹੋਏ ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ।
ਤਾਂ ਜੋ ਆਨਲਾਈਨ ਫਾਰਮ ਫਿਲ ਕਰਨ ਦੀ ਜੋ ਕਿ ਲਾਸਟ ਡੇਟ ਆ, ਉਹ 27 ਮਈ 2024 ਹੈ ਤੇ ਜੋ ਕਿ ਆਨਲਾਈਨ ਬੋਰਡ ਦੀ ਵੈਬਸਾਈਟ ਹੈ www.pseb.ac.in ਤੇ ਜਾ ਕੇ ਤੁਸੀਂ ਜੋ ਕਿ ਆਪਣਾ ਰੀਪੇਅਰ ਦਾ ਆਨਲਾਈਨ ਫਾਰਮ ਜੋ ਕਿ ਫਿਲ ਕਰ ਸਕਦੇ ਹੋਗੇ। ਇਹ ਜੋ ਕਿ ਆਫੀਸ਼ੀਅਲ ਲੈਟਰ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜੋ ਕਿ ਅਪਲਾਈ ਕੀਤਾ ਗਿਆ ਹੈ। ਤਾਂ ਜੋ ਕਿ 27/5/2024 ਡੇਟ ਹੈਗੀ, ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣਾ ਜੋ ਕਿ ਤੁਸੀਂ ਰੀਪੇਅਰ ਦਾ ਆਨਲਾਈਨ ਫਾਰਮ ਫਿਲ ਕਰ ਸਕਦੇ ਹੋ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਾਂ ਇਸ ਤਦ ਤੱਕ ਦੇ ਲਈ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਤੇ ਲਾਈਕ ਤੇ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਦੇ ਨਾਲ ਹੀ stay blessed, keep smiling and keep growing. Thank you.